ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁੰਡਾ ਸਰਕਾਰ ਦੀ, Punjab Police ਦੀ, ਜਿਹਦੇ ਵਿੱਚ ਬਈ ਲੱਖਾ ਸਿੰਘ ਸਿਧਾਣਾ ਤੇ ਆ ਬੀਤੇ ਦਿਨ ਜਿਹੜਾ ਪਰਸੋਂ ਇੱਕ ਹਮਲਾ ਹੁੰਦਾ ਤੇ ਜਿਹਦੇ ਵਿੱਚ ਕੱਲ੍ਹ ਉਹਨੂੰ ਛੁੱਟੀ ਮਿਲਦੀ ਆ ਹਸਪਤਾਲ ਦੇ ਵਿੱਚੋਂ। ਅਸੀਂ ਵੀ ਪਹੁੰਚੇ ਸੀ ਉੱਥੇ, ਤਾਂ ਸਾਡਾ ਸਾਰਾ ਮੀਡੀਆ ਹੀ ਸੀ ਉੱਥੇ, ਕਹਿਣ ਦਾ ਮਤਲਬ। ਤਾਂ ਉੱਥੇ ਸਰਕਾਰ ਦੀ ਗੁੰਡਾਗਰਦੀ, Punjab Police ਦੀ ਗੁੰਡਾਗਰਦੀ, ਸਰਕਾਰ ਦੇ ਹੱਥ ਖੁੱਲ੍ਹੇ ਛੋੜ ਦਿੱਤੇ ਆ ਉਹਨਾਂ ਨੂੰ ਵੀ ਜੋ ਤੁਸੀਂ ਮਰਜ਼ੀ ਕਰੋ, ਤੁਹਾਨੂੰ ਛੂਟ ਦਿੱਤੀ ਹੈ। ਤਾਂ ਬਾਈ ਜਿਹਦੇ ਵਿੱਚ ਹੁਣ ਇਹ ਅੱਜ ਲੱਖਾ ਸਿੰਘ ਸਿਧਾਣਾ ਤੇ ਵਾਪਰੀ ਆ, ਕੱਲ੍ਹ ਨੂੰ ਕਿਸੇ ਵੀ ਨੌਜਵਾਨ ਤੇ ਵਾਪਰ ਸਕਦੀ ਆ। ਪਹਿਲਾ ਨੰਬਰ ਤਾਂ ਇਹ ਕਵਾਂਗੇ, 13 ਤਰੀਕ ਨੂੰ ਇੱਕ ਇਕੱਠ ਰੱਖਣ ਜਾ ਰਹੇ ਆ, ਸਮਾਂ ਹਜੇ ਤੈਅ ਕਰਨਗੇ ਵੀ ਰੱਖਣਾ ਕਿੱਥੇ ਆ। 13 ਤਰੀਕ ਦੀ ਜੋ ਉਹਨਾਂ ਨੇ ਆਪਣੇ ਵੱਲੋਂ ਦੱਸ ਜ਼ਰੂਰ ਦਿੱਤਾ ਗਿਆ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਕਿੱਥੇ ਰੱਖਣਾ। ਹਜੇ ਉਹ ਬਾਅਦ ਦੇ ਵਿੱਚ 2-3 ਦਿਨ ਠਹਿਰ ਕੇ ਦੱਸਣਗੇ, ਕਿਉਂਕਿ ਇਹ ਸਰਕਾਰਾਂ ਦੇ ਡਰ ਤੋਂ ਵੀ ਕਦੋਂ ਵੀ ਸਰਕਾਰ ਅੜਚਨ ਤਾਂ ਲਾਊਗੀ। ਹਾਲਾਂਕਿ ਜਦੋਂ ਉੱਥੇ ਲੋਕ ਇਕੱਠੇ ਹੋ ਗਏ ਉਦੋਂ ਕੁਛ ਨਹੀਂ ਕਰ ਸਕਦੀ, ਜਦੋਂ ਸਾਰੇ ਪਹੁੰਚ ਗਏ ਇੱਕਦਮ ਉਹ ਆਪਣੇ ਵੱਲੋਂ ਦੱਸਣਗੇ ਵੀ ਇਸ ਤਰੀਕ ਨੂੰ ਇੱਥੇ ਪਹੁੰਚ ਜਾਓ। ਪਰ 13 ਤਰੀਕ ਦੇ ਵਿੱਚ ਵਿੱਚ ਇਹ 13 ਤਰੀਕ ਦਾ ਉਹਨਾਂ ਟਾਈਮ ਦਿੱਤਾ ਲੱਖਾ ਸਿੰਘ ਸਿਧਾਣਾ ਨੇ, ਅਮਿਤੋਜ ਮਾਨ ਨੇ। ਤਾਂ ਗੱਲ ਕਰੀਏ ਇਹ ਯੋਧੇ ਸਾਡੇ ਪੰਜਾਬ ਦੇ ਇਹ ਦੋ ਹੀ ਸ਼ੇਰ ਰਹਿ ਗਏ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਬੋਲਣ ਵਾਲੇ ਆ। ਜੇ ਤਾਂ ਅੱਜ ਜਿਵੇਂ ਲੱਖਾ ਸਿੰਘ ਸਿਧਾਣਾ ਨੂੰ ਬਰਨਾਲਾ ਜਿਹੜੀ ਪੁਲਿਸ ਨੇ ਚੱਕਿਆ ਗਿਆ, ਗੁੰਡਾਗਰਦੀ ਦਿਖਾਈ ਗਈ, ਤੇ ਜਿਹੜੇ Punjab Police ਵਾਲੇ ਉੱਥੋਂ ਸ਼ਰੇਆਮ ਜਿਹੜੇ ਗੰਦੇ ਇਸ਼ਾਰੇ ਕਰਕੇ ਕੋਲ ਦੀ ਗੱਡੀ ਓਵਰਟੇਕ ਕਰਦੀ ਹੈ ਨਾ, ਤੇ ਕੋਲ ਦੀ ਲੰਘਦੀ ਹੈ ਗੱਡੀਆਂ ਦੇ ਵਿੱਚ ਦੀ ਗੰਦੇ ਇਸ਼ਾਰੇ ਕਰਦੀ ਹੈ, ਤਾਂ ਮਗਰ ਜਦੋਂ ਇਹ ਗੱਡੀ ਲਾਉਂਦੇ ਆ ਵੀ ਕਿਤੇ ਜਦੋਂ ਗੱਡੀ ਨਾਲ ਗੱਡੀ ਲੱਗ ਕੇ ਖਹਿ ਕੇ ਲੰਘ ਗਈ ਤਾਂ ਵੀ ਹੈ ਬੰਦੇ ਕੌਣ ਆ, ਵੀ ਕੋਈ ਜਿਹੜੇ ਹਿਸਾਬ ਨਾਲ ਮੁੱਦਿਆਂ ਤੇ ਬੋਲਦੇ ਰਹਿੰਦੇ ਆ, ਕੋਈ ਦੁਸ਼ਮਣ ਵੀ ਨਾ ਹੋ ਸਕਦਾ। ਤੇ ਨਾਲ ਉਹਨਾਂ ਦੇ ਵੀ ਗਨਮੈਨ ਆ ਅਕਸਰ ਨੂੰ ਤਾਂ। ਤੇ ਪਰ ਹੁੰਦਾ ਕੀ ਆ, ਗਨਮੈਨ ਜੋ ਲੱਖਾ ਸਿੰਘ ਸਿਧਾਣਾ ਉਹਨਾਂ ਦੇ ਵਿਚਾਲੇ ਬੈਠੇ ਹੁੰਦੇ ਆ, ਇੱਕ ਮੁੰਡਾ ਜਿਹੜਾ ਗੱਡੀ ਚਲਾਉਂਦਾ, ਤੇ ਇਹ ਜਦੋਂ ਚੌਂਕੀ ਦੇ ਵਿੱਚ ਉਹ ਗੱਡੀ ਰੁਕਦੀ ਆ ਓਵਰਟੇਕ ਕਰਕੇ ਪੁਲਿਸ ਵਾਲਿਆਂ ਦੀ, ਉਹਦੇ ਵਿੱਚ ਦੋ ਪੁਲਿਸ ਵਾਲੇ ਨਿਕਲਦੇ ਆ, ਤਾਂ ਉਹਨਾਂ ਦੀ ਦਾਰੂ ਪੀਤੀ ਹੁੰਦੀ ਆ, ਅੱਗੇ ਵਾਲਿਆਂ ਦੀ ਵੀ ਦਾਰੂ ਪੀਤੀ ਹੁੰਦੀ ਜਿਹੜੇ ਬੈਠੇ ਹੁੰਦੇ ਚੌਂਕੀ ਦੇ ਵਿੱਚ। ਜਦੋਂ ਇਹ ਲੱਖਾ ਸਿੰਘ ਸਿਧਾਣਾ ਤੇ ਜਾ ਕੇ ਉੱਤਰ ਕੇ ਉਹ ਖਬਰ ਕਰਦੇ, ਭਾਈ ਇਹ ਤੁਸੀਂ ਥੋੜ੍ਹੀ ਗੱਡੀ ਓਵਰਟੇਕ ਕੀਤੀ ਆ, ਗੰਦੇ ਗੰਦੇ ਇਸ਼ਾਰੇ ਕਰੇ, ਸਾਨੂੰ ਗਾਲਾਂ ਕੱਢ ਕੇ ਆਏ ਹੋ ਤੁਸੀਂ। ਤੇ ਕਹਿੰਦੇ ਵੀ ਸਾਡੀ ਤਾਂ ਜੀ ਅਸੀਂ ਮੁਲਾਜ਼ਮ ਆ ਜੀ। ਉਹ ਕਹਿੰਦੇ ਮੁਲਾਜ਼ਮ ਇਹਦਾ ਮਤਲਬ ਤੁਸੀਂ ਗਾਲਾਂ ਤਾਂ ਨਹੀਂ ਕੱਢਣੀਆਂ ਸਾਨੂੰ। ਤਾਂ ਉੱਥੇ ਵੀ ਲੱਖਾ ਸਿੰਘ ਸਿਧਾਣਾ ਸ਼ਰੇਆਮ ਧੱਕਾ ਹੁੰਦਾ ਤੇ ਉੱਥੇ ਕੁੱਟਮਾਰ ਵੀ ਆਪਾਂ ਕਹਿ ਸਕਦੇ ਹਾਂ ਵੀ ਧੱਕੇ ਮੁੱਕੀ ਹੋਈ ਆ, ਉਹ ਜਿਹੜੇ ਨਾਲ ਗਨਮੈਨ ਆ ਉਹਨਾਂ ਦਾ ਵੀ ਕਹਿਣਾ। ਤਾਂ ਉੱਥੇ ਹੁੰਦਾ ਕੀ ਆ ਨਾ, ਜਦੋਂ ਇਹ ਪੁਲਿਸ ਵਾਲੇ ਜਿਹੜਿਆਂ ਦੀ ਸ਼ਰਾਬ ਪੀਤੀ ਹੋਈ ਆ, ਜਦੋਂ ਮੁਲਾਜ਼ਾ ਹੁੰਦਾ ਉਹਨਾਂ ਦੀ ਅਦਲਾ ਬਦਲੀ ਕਰ ਦਿੰਦੇ ਆ, ਜਿਹੜੇ ਦੂਜੇ ਔਨ ਡਿਊਟੀ ਸੀ ਪਹਿਲਾਂ ਆਫ ਡਿਊਟੀ ਆ, ਅਦਲਾ ਬਦਲੀ ਕਰ ਦਿੱਤੀ ਜਾਂਦੀ ਆ। ਕਹਿਣ ਦਾ ਮਤਲਬ ਜਿਹੜੇ ਉਸ ਵਕਤ ਡਿਊਟੀ ਤੇ ਸੀ ਉਹ ਉਹਨਾਂ ਨੂੰ ਨਹੀਂ ਪੇਸ਼ ਕਰਦੇ। ਜਦੋਂ ਮੁਲਾਜ਼ਾ ਹੁੰਦਾ ਉਹ ਕਿਸੇ ਹੋਰ ਦਾ, ਪੰਜਾਬੀ 'ਚ ਕਹਿ ਦਈਏ ਆਪਾਂ, ਉਦੋਂ ਕੋਈ ਹੋਰ ਹੁੰਦੇ ਆ। ਜਿਹੜਿਆਂ ਨੇ ਵਾਪਰੀ ਜਦੋਂ ਇਹ ਘਟਨਾ ਵਾਪਰੀ ਉਦੋਂ ਕੁਛ ਹੋਰ ਸੀਗੇ, ਉਹ ਉਦੋਂ ਸ਼ਰਾਬੀ ਸੀਗੇ, ਤੇ ਹੁਣ ਕੋਈ ਜਿਹੜਿਆਂ ਦੀ ਨਹੀਂ ਪੀਤੀ ਸੀ ਸ਼ਰਾਬ ਉਹਨਾਂ ਦਾ ਮੁਲਾਜ਼ਾ ਕਰਾਤਾ। ਇਹ ਅੱਜ ਦੀ ਗੁੰਡਾਗਰਦੀ ਆ Punjab Police ਦੀ। ਆਪਾਂ ਇਹ ਨਹੀਂ ਕਹਿੰਦੇ ਸਾਰੀ ਪੁਲਿਸ ਮਾੜੀ ਨਹੀਂ, ਵਿੱਚ ਚੰਗੇ ਆ, ਬਹੁਤ ਚੰਗੇ ਅਫਸਰ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਤਾਂ ਜਿਹੜੇ ਵਿੱਚ ਮਾੜੇ ਆ ਬਾਈ ਆਪਾਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਇਹ ਜੋ ਸਾਡੇ ਤੇ ਹੁਣ ਇਹ 90 ਵਾਲਾ ਤੇ 84 ਵਾਲਾ ਦੌਰ ਲਿਆ ਰਹੇ ਆ ਦੁਬਾਰੇ ਤੋਂ, ਤੇ ਜਿਹੜਾ ਇਹ ਸਾਡੇ ਨੌਜਵਾਨਾਂ ਨੂੰ ਕਈਆਂ ਨੂੰ ਚੱਕ ਦਿੱਤਾ ਇਹਨਾਂ ਨੇ ਪੰਜਾਬ ਦੇ ਵਿੱਚ, ਕਈਆਂ ਨੂੰ ਮਾਰ ਦਿੱਤਾ ਗਿਆ।
ਕਿਉਂਕਿ ਆਪਣੀ ਮਰਜ਼ੀ ਨਾਲ ਐਨਕਾਊਂਟਰ ਕਰ ਦਿੰਦੇ ਆ, ਜਿਹਦਾ ਜੀ ਕਰਦਾ ਤਾਂ ਚੱਕ ਲਿਆਉਂਦੇ ਆ ਘਰੋਂ ਕਿਸੇ ਨੂੰ ਵੀ ਕੁਝ ਕਹਿ ਕੇ, ਕਿਉਂਕਿ ਇਹ ਗੈਂਗਸਟਰ ਆ ਜੀ। ਪਹਿਲੇ ਨੰਬਰ ਤੇ ਆ ਜਾਓ ਜਸਪ੍ਰੀਤ ਮਾਮਲਾ, ਉਹ ਵੀ ਫੇਕ ਸਾਬਤ ਹੋਇਆ, Punjab Police ਵਾਲੇ ਹਜੇ ਤੱਕ ਭਗੌੜੇ ਆ। ਦੂਜਾ ਨੰਬਰ ਪਟਿਆਲਾ 'ਚ ਕਰਨਲ ਦੀ ਘਟਨਾ ਵਾਪਰਦੀ ਆ, ਉਹ ਵੀ ਹਲੇ ਤੱਕ ਮਾਮਲਾ ਅੱਧ 'ਚ ਆ। ਤੀਜਾ ਨੰਬਰ ਨਰਿੰਦਰਦੀਪ ਬੇਦੋਸ਼ਾ ਮਾਰਿਆ ਗਿਆ, ਕਰੰਟ ਲਾ ਕੇ ਮਾਰ ਦਿੱਤਾ ਗਿਆ ਬਠਿੰਡਾ ਸੀਆਈਏ ਸਟਾਫ ਨੇ, ਉਹ ਵੀ ਬੇਦੋਸ਼ਾ ਸੀ। ਦਿਨ ਬ ਦਿਨ ਇਹ ਘਟਨਾ ਵਾਪਰਦੀਆਂ। ਹੁਣ ਅੱਜ ਦਾ ਟੌਪਿਕ ਇਹ ਆ ਵੀ ਲੱਖਾ ਸਿੰਘ ਸਿਧਾਣਾ ਦਾ ਕਹਿਣਾ ਇਹੀ ਆ ਬਈ, ਜਿਹੜੇ ਸਾਡੇ ਪੰਜਾਬ ਦੇ ਲੋਕ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਕਹਿਣਾ ਚਾਹੁੰਦੇ ਆ, ਅੱਜ ਨਿਕਲਿਓ ਬਾਹਰ, ਨਹੀਂ ਤਾਂ ਇਹ ਕਿਸੇ ਤੇ ਵੀ ਕਿਸੇ ਨੂੰ ਵੀ ਚੱਕ ਸਕਦੇ ਆ। ਜੇ ਤਾਂ ਪੰਜਾਬ ਬਚਾਉਣਾ ਇਕਜੁੱਟ ਹੋ ਜਾਓ, ਨਹੀਂ ਇਕੱਲਾ ਲੱਖਾ ਸਿੰਘ ਸਿਧਾਣਾ ਦੀ ਲੜਾਈ ਤਾਂ ਹੈ ਨਹੀਂ ਇਹ ਵੀ ਇਕੱਲਾ ਲੱਖੇ ਤੇ ਵਾਪਰੀ ਅੱਜ, ਸਾਨੂੰ ਤਾਂ ਕੀ ਹੈ, ਅਸੀਂ ਤਾਂ ਹਨਾ ਕਿਹੜਾ ਗਲਤ ਕੰਮ ਕਰਨੇ ਆ। ਨਾ ਨਾ ਨਾ, ਕਦੋਂ ਵੀ ਕਿਸੇ ਨੂੰ ਵੀ ਚੱਕ ਸਕਦੇ ਆ। ਨਰਿੰਦਰਦੀਪ ਕਿਹੜਾ ਗਲਤ ਕੰਮ ਕਰਦਾ ਸੀ? ਜਸਪ੍ਰੀਤ ਵੀ ਇੱਕ ਬਾਹਰਲੇ ਦੇਸ਼ੋਂ ਆਉਂਦਾ ਗਾ, ਉਹਨੂੰ ਵੀ ਇਨਕਾਊਂਟਰ ਕੁਛ ਵੀ ਇਹਨਾਂ ਨੇ ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦੇ ਦਿੰਦੇ 2 ਸਾਲ ਦੀ, 5 ਸਾਲ ਦੀ, 4 ਸਾਲ ਦੀ, ਬੰਦਾ ਜਿਉਂਦਾ ਤਾਂ ਰਹਿੰਦਾ, ਉਹਦੇ ਮਾਂ ਪਿਓ ਦੇ ਅੱਖਾਂ ਦੇ ਸਾਹਮਣੇ ਤਾਂ ਰਹਿੰਦਾ। ਤਾਂ ਇਹ ਬਈ ਆਪਣੀ ਗੁੰਡਾਗਰਦੀ ਦਿਖਾਈ ਜਾਂਦੀ ਹੈ, ਗੋਲੀਆਂ ਚਲਾ ਦਿੰਦੇ ਆ ਆਪਣੇ ਸਟਾਰ ਲਾਉਣ ਵਾਸਤੇ, ਮੋਢਿਆਂ ਤੇ ਸਟਾਰ ਲਾਉਣ ਵਾਸਤੇ। ਤਾਂ ਇਹ Punjab Police ਦੀ ਗੁੰਡਾਗਰਦੀ ਆ। ਤਾਂ ਜਿੱਥੇ ਹੁਣ ਕੱਲ੍ਹ ਲੱਖਾ ਸਿੰਘ ਸਿਧਾਣਾ ਕੋਲੇ ਅਸੀਂ ਪਹੁੰਚੇ ਹਸਪਤਾਲ ਦੇ ਵਿੱਚ, ਜਦੋਂ ਛੁੱਟੀ ਮਿਲੀ ਆ ਉਦੋਂ ਬਾਅਦ ਦੀਆਂ ਵੀਡੀਓ ਵੀ ਤੁਸੀਂ ਦੇਖੀਆਂ ਹੋਣੀਆਂ, ਪਰ ਅੱਜ ਵੀ ਆਪਾਂ ਫਿਰ ਤੋਂ ਵੀਡੀਓ ਇੱਕ ਹੋਰ ਪਾ ਦਈਏ ਆਪਣੇ ਵੱਲੋਂ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇੱਕ ਜਾਗਰਤ ਕਰਨਾ ਚਾਹੁੰਦੇ ਆ ਵੀ ਬਾਈ ਉਹ ਯੋਧਿਆਂ ਨਾਲ ਖੜ੍ਹ ਜਾਓ। ਇਹ ਦੋ ਹੀ ਜਣੇ ਆ ਬੋਲਣ ਵਾਲੇ, ਦੋ ਤਿੰਨ ਜਣੇ, ਕਿਉਂਕਿ ਅੰਮ੍ਰਿਤਪਾਲ ਸਿੰਘ ਸੀ ਬੋਲਣ ਵਾਲਾ, ਉਹਨੂੰ ਤਾਂ ਜੇਲ੍ਹ 'ਚ ਸੁੱਟਤਾ, ਡਿਬਰੂਗੜ੍ਹ ਜੇਲ੍ਹ 'ਚ। ਉਹ ਵੀ ਬਹੁਤ ਜਲਦ ਬਾਹਰ ਆਉਣ ਵਾਲਾ, ਜਿਵੇਂ ਮਾਨ ਸਿੰਘ ਖਾਰਾ ਜੋ ਵਕੀਲ ਆ ਉਹਨਾਂ ਦਾ ਕਹਿਣਾ, ਹਰਪਾਲ ਸਿੰਘ ਜੋ ਖਾਰਾ ਉਹਨਾਂ ਦਾ ਵੀ ਕਹਿਣਾ। ਤਾਂ ਬਈ ਜੋ ਹੁਣ ਲੱਖਾ ਸਿੰਘ ਸਿਧਾਣਾ ਨੇ ਇੱਕ ਕੱਲ੍ਹ ਅਪੀਲ ਵੈਸੇ ਕਰਤੀ, 13 ਤਰੀਕ ਨੂੰ ਸਾਰੇ ਇਕਜੁੱਟ ਹੋ ਜਾਓ ਜਿੱਥੇ ਵੀ ਇਹ ਟਾਈਮ ਰੱਖਿਆ ਗਿਆ। ਤਾਂ ਬਈ ਅਮਿਤੋਜ ਮਾਨ ਦਾ ਉਸ ਵੀਡੀਓ 'ਚ ਨੰਬਰ ਵੀ ਮਿਲ ਜਾਊਗਾ ਤੁਹਾਨੂੰ। ਤਾਂ ਬਈ ਸਾਰੇ ਜਿਹੜੇ ਵੀ ਕੋਈ ਪੀੜਤ ਲੋਕ ਆ ਉਹਨਾਂ ਨਾਲ ਕੰਟੈਕਟ ਕਰ ਲਓ, ਜਿਨ੍ਹਾਂ ਨਾਲ ਵੀ ਧੱਕਾ ਹੋਇਆ ਉਹ ਨੰਬਰ ਲੱਖਾ ਸਿੰਘ ਸਿਧਾਣਾ ਦੇ ਵੀਡੀਓ ਦੇ ਵਿੱਚ ਮਿਲ ਜਾਊਗਾ। ਚੈਨਲ ਤੋਂ ਕੱਢ ਸਕਦੇ ਹੋ ਤੁਸੀਂ, ਉਹਨਾਂ ਦੇ ਹੋਰ ਚੈਨਲ ਨਹੀਂ ਦੇਖਣਾ। ਵੈਸੇ ਇਹ ਡੇਲੀ ਪੰਜਾਬ ਟੀਵੀ ਹਨਾ, daily post, sorry daily post, PTC, ਸਾਰਿਆਂ ਕੋਲ ਹੀ ਆ ਗਈਆਂ ਵੀਡੀਓ। ਤੇ ਜੇ ਪੂਰੀ ਤੁਸੀਂ ਆਪਣੀ ਵੀਡੀਓ ਵੀ ਕਹਿੰਦੇ ਆ ਵੀ ਭਾਈ ਸਾਨੂੰ ਤਾਂ ਨੰਬਰ ਨਹੀਂ ਮਿਲਣਾ ਹਨਾ, ਦੇਖਣਾ ਚਾਹੁੰਦੇ ਵੀਡੀਓ, ਲੱਖਾ ਸਿੰਘ ਸਿਧਾਣਾ ਚੈਨਲ ਸਰਚ ਮਾਰੋ ਤਾਂ ਉਹ ਵੀਡੀਓ ਮਿਲ ਜਾਣੀ ਹੈ, ਉੱਥੇ ਨੰਬਰ ਬੋਲ ਰਿਹਾ ਹੈਗਾ, ਤਾਂ ਤੁਸੀਂ ਕੰਟੈਕਟ ਕਰ ਸਕਦੇ ਆ। ਜਿਹੜਾ ਵੀ ਕੋਈ ਇਹ ਪੀੜਤ ਪਰਿਵਾਰ ਆ ਜਿਨ੍ਹਾਂ ਨਾਲ ਧੱਕੇ ਹੋਏ, ਉਹਨਾਂ ਵਾਸਤੇ ਇਹ ਨੰਬਰ ਅਮਿਤੋਜ ਮਾਨ ਨੇ ਦਿੱਤਾ ਗਿਆ। ਤਾਂ ਇਹ ਸਾਰੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਆ। ਤਾਂ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰਨ ਵਾਲੇ ਬਹੁਤ ਘੱਟ ਰਹਿ ਗਏ ਆ ਯੋਧੇ। ਹੁਣ ਲੱਖਾ ਸਿੰਘ ਸਿਧਾਣਾ ਤੇ ਅਮਿਤੋਜ ਮਾਨ, ਭਾਨਾ ਸਿੱਧੂ ਤੇ ਕੁਝ ਕੁ ਹੋਰ ਵੀ ਆ ਜੋ ਬਈ ਅੰਮ੍ਰਿਤਪਾਲ ਸਿੰਘ ਨੂੰ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖ ਰੱਖਿਆ। ਤੇ ਇਹ ਸਰਕਾਰਾਂ ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਤੇ ਪਰਚੇ ਪਾਉਂਦੇ।
ਅੱਜ ਜੇ ਲੱਖਾ ਸਿੰਘ ਸਿਧਾਣਾ ਨਾਲ ਵਾਪਰੀ ਆ, ਕੱਲ੍ਹ ਨੂੰ ਕਿਸੇ ਨਾਲ ਵੀ ਵਾਪਰ ਸਕਦੀ ਆ। ਇਸ ਕਰਕੇ ਆਪਾਂ ਅਪੀਲ ਇਹੀ ਕਰਾਂਗੇ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਬਈ ਲੱਖਾ ਸਿੰਘ ਸਿਧਾਣਾ ਦੇ ਨਾਲ ਜੁੜੋ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਈ ਸ਼ੇਅਰ ਕਰਿਆ ਕਰੋ ਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਰੱਖਿਆ ਕਰੋ, ਤੇ ਤਾਂ ਕਿ ਤੁਹਾਡਾ ਕੀ ਕਹਿਣਾ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦਾ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।